ਦੋ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਜਿਹੜੇ ਆਪਾਂ ਇਸ ਵਧੀਆ ਵਾਲੇ ਡੋਰ ਦੇਖ ਰਹੇ ਹਾਂ, ਚਾਰ ਪੰਜ ਹਜ਼ਾਰ ਰੁਪਏ ਦੇ ਰੇਂਜ 'ਚ ਹੁੰਦੇ ਆ।
ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ ਜੀ।
ਇੱਕ ਬੰਦੇ ਨੂੰ ਇਕਵੰਜਾ ਸੌ ਰੁਪਏ ਦਾ ਇਨਾਮ ਹੈ। ਸੰਤਾਲੀ ਐਮਐਮ ਦਾ ਡੋਰ ਹੈਗਾ, ਫੁੱਲ ਥਿਕਨੈਸ ਹੈਗਾ, ਨਾ ਕਦੀ ਇਹਨੂੰ ਦੀਮਕ ਲੱਗਣੀ ਹੈ, ਨਾ ਕਦੀ ਪਾਣੀ ਨਾਲ ਖਰਾਬ ਹੋਣਾ, ਕਦੀ ਵੀ ਕੁਝ ਨਹੀਂ ਹੋਏਗਾ। ਪ੍ਰੋਪਰ ਫੁੱਲ ਨਿਊਜ਼ੀਲੈਂਡ ਪਾਈਨ ਹੈ ਸੌ ਪਰਸੈਂਟ, ਜਿਸ ਦੀ ਆਪਾਂ ਨੂੰ ਗਾਰੰਟੀ ਵੀ ਮਿਲਦੀ ਹੈ ਪੰਦਰਾਂ ਸਾਲ ਦੀ ਔਰ ਪੱਚੀ ਸਾਲ ਦੀ।
ਤੇ ਗਾਰੰਟੀ ਰਿਟਰਨ ਦੇ ਵਿੱਚ ਹੈ ਜਾਂ ਔਰਲਾ ਜੀ?
ਨਹੀਂ ਨਹੀਂ ਨਹੀਂ, ਰਿਟਰਨ ਦੇ ਵਿੱਚ ਗਾਰੰਟੀ ਰਹੇਗੀ ਤੁਹਾਡੀ ਪ੍ਰੋਪਰਲੀ।
ਤਿੰਨ ਸੌ ਪੱਲੇ ਦੀ ਡਿਸਪਲੇ ਤੁਸੀਂ ਸੋਚ ਸਕਦੇ ਹੋਗੇ ਵੀ ਲਾਈਵ ਤੁਹਾਨੂੰ ਵੀਰ ਹੋਰਾਂ ਨੇ ਇੱਥੇ ਲਾ ਕੇ ਦਿਖਾਈ ਹੋਈ ਹੈਗੀ ਤੇ ਹਰ ਇੱਕ ਡਿਜ਼ਾਈਨ ਜੋ ਲੇਟੈਸਟ ਹੈਗਾ ਇੱਥੇ ਬਣਿਆ ਹੋਇਆ।
ਤੁਹਾਨੂੰ ਅੱਧਾ ਘੰਟਾ ਲੱਗੇਗਾ ਜੀ, ਇਕੱਲਾ ਇਕੱਲਾ ਪੱਲਾ ਤੁਸੀਂ ਚੈੱਕ ਕਰੋਗੇ ਜੇ ਸਕ੍ਰੈਚ ਹੈਗਾ, ਕੁਝ ਨਹੀਂ ਤੁਹਾਨੂੰ ਹੋਏਗਾ। ਕੱਪੜਾ ਮਾਰੋ, ਸਾਫ਼ ਹੈਗਾ ਪੱਲਾ। ਪ੍ਰੋਪਰ ਤੁਹਾਨੂੰ ਮੈਟ ਫਿਨਿਸ਼, ਗਲੋਸੀ ਫਿਨਿਸ਼, ਜਿਹੋ ਜਿਹਾ ਤੁਸੀਂ ਚਾਹੋ ਉਹ ਜਿਹਾ ਮਿਲੇਗਾ। ਪ੍ਰੋਪਰ ਤੁਹਾਨੂੰ ਲੈਟਰ ਪੈਡ ਤੇ ਗਾਰੰਟੀ ਮਿਲੇਗੀ, ਜਿਹੋ ਜਿਹਾ ਤੁਸੀਂ ਮਾਲ ਮੰਗੋ।
ਬਿਲਕੁਲ ਜੀ ਬਿਲਕੁਲ।
ਦੇਖੋ ਕਿੰਨਾ ਸੋਹਣਾ ਪੱਲਾ, ਗ੍ਰੇ ਕਲਰ ਦਾ ਟੀਕ ਦੇ ਵਿੱਚ।
ਆ ਲਓ ਜੀ, ਬਿਲਕੁਲ ਵੀਰ ਜੀ, ਬਹੁਤ ਪਿਆਰਾ ਕੰਬੀਨੇਸ਼ਨ ਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਡਿਜ਼ਾਈਨ ਕਰਾ ਸਕਦੇ ਹੋ, ਮਾਈਕਾ ਜਿਵੇਂ ਵਾਈਟ ਲਵਾਉਣਾ, ਗ੍ਰੇ, ਜੋ ਵੀ ਲਵਾਉਣਾ ਤੁਸੀਂ ਲਵਾ ਸਕਦੇ ਹੋ ਆਪਣੇ ਹਿਸਾਬ ਨਾਲ।
ਬਿਲਕੁਲ, ਆ ਦੇਖੋ, ਇਹ ਟੈਕਸਚਰ ਆ ਗਿਆ ਜੀ ਆਪਣਾ, ਇਹ ਟੈਕਸਚਰ ਲੁੱਕ ਵਿੱਚ ਆ ਗਿਆ।
ਹਾਂ, ਆ ਟੈਕਸਚਰ ਦਾ ਤਾਂ ਵੀਰੇ ਬੜਾ ਟ੍ਰੈਂਡ ਆ ਹਨਾ, ਇਹ ਤਾਂ ਮਹਿੰਗੇ ਹੋਣੇ ਹੀ ਫਿਰ।
ਹਾਂਜੀ ਬਿਲਕੁਲ, ਨਹੀਂ ਨਹੀਂ, ਉਹੀ ਰੇਟ ਹੈ ਸਿਰਫ। ਦਰਵਾਜ਼ੇ 'ਚ ਕਿਸੇ ਵੀ ਡਿਜ਼ਾਈਨ ਵਿੱਚ, ਕਿਸੇ ਵੀ ਕਲਰ ਵਿੱਚ ਤੁਸੀਂ ਲੈ ਸਕਦੇ ਹੋ ਪ੍ਰੋਪਰਲੀ। ਇਹ ਦੇਖੋ, ਇਹ ਸਾਰੇ ਤੁਹਾਨੂੰ ਡਿਜ਼ਾਈਨ ਮਿਲਣਗੇ।
ਆ ਲਓ ਜੀ, ਬਿਲਕੁਲ ਬਿਲਕੁਲ, ਆਹ ਦੇਖੋ ਨਵੇਂ ਨਵੇਂ ਡਿਜ਼ਾਈਨ ਆ ਗਿਆ ਸਾਰੇ ਦੇ ਸਾਰੇ, ਤੁਸੀਂ ਦੇਖ ਸਕਦੇ ਹੋ।
ਮਤਲਬ
ਔਰ ਵੀਰ ਹੋਰਾਂ ਕੋਲੇ ਮਾਈਕੇ ਦੇ ਕਲਰ ਇੰਨੇ ਜ਼ਿਆਦਾ ਨੇ ਵੀ ਤੁਸੀਂ ਆਪ ਸੋਚੋਗੇ ਕਿਹੜਾ ਲਵਾਉਣਾ। ਵੀਰ ਜੀ, ਆਹ ਵਾਲੇ ਦਰਵਾਜ਼ੇ ਦੀ ਗੱਲ
ਇਹ ਮੈਂਬਰਿਨ ਦਾ ਡੋਰ ਹੈ ਜੀ, ਸਿਰਫ ਡੇਢ ਸੌ ਰੁਪਏ ਸਕੁਅਰ ਫੀਟ ਹੈਗਾ ਜੀ।
ਤੇ ਕਿੰਨੇ ਕੁ ਦਾ ਤਿਆਰ ਹੋਊ ਸੱਤ ਤਿੰਨ ਦਾ ਜੀ?
ਤਿੰਨ ਹਜ਼ਾਰ ਰੁਪਏ ਦਾ। ਜੇ ਪੂਰੀ ਕੋਠੀ ਦਾ ਮਾਲ ਹੋਏਗਾ ਪੂਰੇ ਪੰਜਾਬ ਵਿੱਚ, ਤੇ ਤੁਹਾਨੂੰ ਕੋਠੀ ਦਾ ਮਾਲ ਹੋਏਗਾ ਤਾਂ ਆਪਣਾ ਡਿਲੀਵਰੀ ਬਿਲਕੁਲ ਫ੍ਰੀ ਹੈਗੀ ਹੈ।
ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਕੋਠੀ ਵਾਲਿਆਂ ਨੂੰ।
ਬਿਲਕੁਲ ਜੀ, ਜਿਹੜਾ ਪੂਰਾ ਕੋਠੀ ਦਾ ਮਾਲ ਹੋਏਗਾ। ਜੇ ਇੱਕ ਅੱਧਾ ਪੱਲਾ ਹੁੰਦਾ, ਦੋ ਪੱਲੇ ਹੁੰਦੇ ਆ, ਉਹਨਾਂ ਦੇ ਸੌ ਰੁਪਏ, ਦੋ ਸੌ ਰੁਪਏ, ਢਾਈ ਸੌ ਰੁਪਏ ਦੇ ਹਿਸਾਬ ਨਾਲ ਇੱਥੇ ਪੱਲਾ ਡਿਲੀਵਰ ਹੋ ਜਾਏਗਾ ਉਹਨਾਂ ਨੂੰ।
ਬਿਲਕੁਲ ਦੋਸਤੋ, ਤੇ ਡਿਜ਼ਾਈਨ ਤਾਂ ਵੀਰੇ ਤੁਸੀਂ ਇੱਕ ਤੋਂ ਇੱਕ ਵੱਧ ਕੇ ਰੱਖੀ ਬੈਠੇ ਹੋ। ਆ ਵੀ ਬੜਾ ਪਿਆਰਾ ਤੇ ਬਿਲਕੁਲ ਜੀ ਬਿਲਕੁਲ, ਆ ਤੁਸੀਂ ਦੇਖੋ,
ਬਿਲਕੁਲ, ਇਹ ਥ੍ਰੀ ਡੀ ਡਿਜ਼ਾਈਨ ਆ ਗਿਆ ਜੀ, ਗ੍ਰੇ ਕਲਰ ਦਾ ਹੈਗਾ। ਰੇਟ ਸਭ ਦੇ ਸੇਮ ਹੈਗੇ ਆ, ਉਹੀ ਦੋ ਸੌ, ਢਾਈ ਸੌ, ਦੋ ਸੌ, ਢਾਈ ਸੌ। ਇਹ ਆਪਣਾ ਆ ਗਿਆ ਸਾਗਵਾਨ ਦੀ ਲੱਕੜ ਹੈਗੀ ਹੈ, ਵਿੱਚ H D H M R ਹੈਗਾ, ਠੀਕ ਹੈ ਜੀ। ਬਹੁਤ ਘੱਟ ਰੇਟ, ਬਹੁਤ ਤੁਹਾਨੂੰ ਵਧੀਆ ਚੀਜ਼ ਮਿਲੇਗੀ ਪ੍ਰੋਪਰਲੀ ਲੁੱਕ ਵਾਈਜ਼।
ਆ ਲਓ ਜੀ।
ਆ ਦੇਖੋ,
ਬਿਲਕੁਲ ਜੀ ਬਿਲਕੁਲ ਵੀਰ ਜੀ, ਬੜੇ ਪਿਆਰੇ ਪਿਆਰੇ ਦਰਵਾਜ਼ੇ ਤਿਆਰ ਕੀਤੇ ਔਰ ਮੈਨੂੰ ਦੇਖ ਕੇ ਹੀ ਲੱਗ ਰਿਹਾ ਵੀ ਪੂਰੇ ਮਜ਼ਬੂਤ ਤੇ ਸੋਲਿਡ ਦਰਵਾਜ਼ੇ ਤੁਸੀਂ ਰੱਖੇ ਹੋਏ ਆ ਜੀ।
ਬਿਲਕੁਲ ਇਹ ਸਾਰਾ ਸੋਲਿਡ ਹੈ ਜੀ, ਜਿਵੇਂ ਮਰਜ਼ੀ ਇਸ ਨੂੰ ਕਰੋ। ਇਹ ਸਾਗਵਾਨ ਦਾ ਡੋਰ ਆ ਗਿਆ, ਪ੍ਰੋਪਰਲੀ ਡਿਜ਼ਾਈਨ ਤੁਸੀਂ ਜਿਹੜਾ ਮਰਜ਼ੀ ਕਹੋ ਉਹ ਚੀਜ਼ ਤੁਹਾਨੂੰ ਮਿਲੇਗੀ।
ਆ ਲਓ ਜੀ, ਇੱਕ ਹੋਰ ਬਹੁਤ ਪਿਆਰਾ ਜਾਲੀ ਵਾਲਾ ਦਰਵਾਜ਼ਾ ਵੀਰ ਜੀ।
ਬਿਲਕੁਲ ਨਾਲ ਜਾਲੀ ਵਾਲਾ, ਉਸ ਦੇ ਨਾਲ ਦਾ ਮੈਚਿੰਗ ਆ ਗਿਆ, ਸਾਗਵਾਨ ਦਾ ਹੀ ਹੈਗਾ। ਇਹ ਵੀ ਸਾਗਵਾਨ ਦਾ ਡੋਰ ਹੈਗਾ। ਪ੍ਰੋਪਰ ਤੁਹਾਨੂੰ ਰੇਸ਼ੇ ਮਿਲਣਗੇ, ਅੱਛੀ ਟੀਕ ਮਿਲੇਗੀ, ਪ੍ਰੋਪਰਲੀ ਤੁਹਾਡਾ ਕੰਮ ਹੋਏਗਾ। ਇਹ ਆਪਣਾ ਮੋਰਿੰਡੀ ਦਾ ਆ ਗਿਆ ਜੀ।
ਤੇ ਵੀਰ ਹੋਰ ਬਿਲਕੁਲ ਵੀਰ ਹੋਰਾਂ ਨੇ ਜਿਹੜੇ ਵੀ ਜਾਲੀ ਵਾਲੇ ਪੱਲੇ ਤਿਆਰ ਕੀਤੇ ਆ ਨਾ, ਉਹਨਾਂ ਦੀ ਪ੍ਰੋਪਰ ਮਜ਼ਬੂਤੀ ਨੂੰ ਧਿਆਨ 'ਚ ਰੱਖਿਆ। ਪਹਿਲਾਂ ਸਿਰਫ ਜਾਲੀ ਲੱਗੀ ਹੁੰਦੀ ਸੀ, ਕਈ ਵਾਰ ਬੱਚੇ ਨਾ ਧੱਕ ਕੇ ਹੱਥ ਮਾਰਦੇ ਉਹ ਖਰਾਬ ਹੋ ਜਾਂਦੀ ਸੀ, ਪਰ ਆਹ ਦੇਖੋ ਵੀ ਇੰਨੇ ਸੋਹਣੇ ਦਰਵਾਜ਼ੇ, ਪਲੱਸ ਐਵੇਂ ਮੀਨਾਕਾਰੀ ਕੀਤੀ ਲੱਗਦੀ ਆ ਦਰਵਾਜ਼ੇ ਨੂੰ, ਤੇ ਜਦੋਂ ਤੁਸੀਂ ਇਹਦੇ ਤੇ ਪੇਂਟ ਵਗੈਰਾ ਕਰਾ ਲਓਗੇ ਤੁਸੀਂ ਆਪ ਸੋਚ ਸਕਦੇ ਹੋ ਕਿੰਨਾ ਵਧੀਆ ਡਿਜ਼ਾਈਨ ਇਹਦਾ ਨਿਕਲ ਕੇ ਸਾਹਮਣੇ ਆਉਣਾ।
ਬਿਲਕੁਲ
ਵੀਰ ਜੀ, ਆਹ ਵੀ ਬੜਾ ਪਿਆਰਾ ਜੀ,
ਬਿਲਕੁਲ ਜੀ ਬਿਲਕੁਲ, ਇਹ ਆਪਣਾ ਤੁਸੀਂ ਰੰਗ ਅਨੁਸਾਰ, ਆਪਣੇ ਟੇਸਟ ਅਨੁਸਾਰ ਕੁਝ ਵੀ ਕਰ ਸਕਦੇ ਹੋ।
ਕੁਝ ਵੀ ਕਰ ਸਕਦੇ ਹੋ।
ਇਹ ਸਾਗਵਾਨ ਦਾ ਡੋਰ ਆ ਗਿਆ ਜੀ।
ਹਾਂਜੀ, ਆਹ ਤਾਂ ਵੀਰੇ ਐ ਮੰਨ ਲਾ ਸੌ ਸਾਲ ਚੱਲਣ ਵਾਲਾ ਦਰਵਾਜ਼ਾ ਤਿਆਰ ਕਰਤਾ ਤੁਸੀਂ।
ਬਿਲਕੁਲ ਜੀ, ਇਹ ਕਾਰਵਿੰਗ ਵਾਲਾ ਡੋਰ ਹੈਗਾ, ਇਹਨੂੰ ਬਣਨ ਵਾਸਤੇ ਛੱਤੀ ਘੰਟੇ ਲੱਗਦੇ ਆ ਇੱਕ ਪੱਲੇ ਨੂੰ। ਸਾਗਵਾਨ ਦਾ ਡੋਰ ਹੈਗਾ, ਕਦੀ ਵੀ ਖਰਾਬ।